ਮਾਈਸਰਖਾਨਾ ਮੰਦਰ ਦੇ ਵਿੱਚ ਜੁੱਤਿਆਂ ਨਾਲ ਵੜੇ, ਮਰਿਆਦਾ ਭੰਗ ਕੀਤੀ ਤੇ ਉਹਨਾਂ ਨੇ ਸਾਡੇ ਪ੍ਰਧਾਨ ਤੇ ਸੈਕਟਰੀ ਨੂੰ ਨੀਚੇ ਆਪਦੇ ਪੈਰਾਂ ਤੱਕ ਬਹਾਉਣ ਤਾਈਂ ਗਏ। ਇਹੋ ਜਿਹਾ ਕੰਮ ਤਾਂ ਅੱਤਵਾਦ ਦੇ ਦੌਰਾਨ ਵੀ ਪੰਜਾਬ ਦੇ ਵਿੱਚ ਨਹੀਂ ਹੋਇਆ। ਕੋਈ ਜਥੇਬੰਦੀਆਂ ਜਾਂ ਹੋਰ ਸਾਰੇ ਰਲ ਕੇ ਮਜਬੂਰ ਹੋ ਜਾਣ ਕਿ ਫੇਰ ਉੱਥੇ ਜਾ ਕੇ ਕੋਈ ਦੰਗਾ ਹੋਵੇ, ਅਮਨ ਕਾਨੂੰਨ ਦੀ ਸਥਿਤੀ ਖਰਾਬ ਹੋਵੇ।
ਇਹ ਮੰਗ ਪੱਤਰ ਲੈ ਕੇ ਹੁਣ ਅੱਗੇ ਫਰਦਰ ਜਿਹੜਾ ਡੀਐਸਪੀ ਦਿਹਾਤੀ ਜਿਹੜੇ ਹੈਗੇ ਨੇ, ਉਹ ਇਸ ਇਸ਼ੂ ਹੈਗਾ, ਉਹਦੀ ਡਿਊਟੀ ਲਗਾਈ ਗਈ ਹੈ। ਜਲਦੀ ਹੀ ਜਿਹੜਾ ਹੈ ਇਸ਼ੂ ਹੈ, ਇਹਨੂੰ ਐਮੀਕੇਬਲੀ ਰਿਜ਼ੋਲਵ ਕਰ ਲਿਆ ਜਾਊਗਾ।
ਮਹਾਵੀਰ ਦਲ, ਸਨਾਤਨ ਧਰਮ ਮਹਾਵੀਰ ਦਲ ਵੱਲੋਂ ਇੱਕ ਮੰਗ ਪੱਤਰ ਮੈਨੂੰ ਦਿੱਤਾ ਗਿਆ ਹੈ ਔਰ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਦੱਸਣ ਮੁਤਾਬਕ ਮੰਦਿਰ ਦੇ ਵਿੱਚ ਕੁਝ ਲੋਕ ਜਿਹੜੇ ਨੇ ਉਹ ਮੌਜੂਦ ਨੇ। ਸੋ ਮੈਂ ਸਾਰੀ ਗੱਲ ਉਹਨਾਂ ਦੀ ਜਿਹੜੀ ਹੈਗੀ ਆ ਉਹ ਸੁਣੀ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਜੀ ਆਪਣੇ ਵੱਲੋਂ ਕਿ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਅਸੀਂ ਮਾਮਲੇ ਨੂੰ ਜਿਹੜਾ ਹੈ ਇਨਕੁਆਇਰੀ ਕਰਕੇ ਅਸੀਂ ਹੱਲ ਕਰੀਏ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ ਅੱਜ ਦਫ਼ਤਰ ਐਸਐਸਪੀ ਦਫ਼ਤਰ?
ਮੈਂ ਰਾਜਨ ਗਰਗ ਐਡਵੋਕੇਟ, ਕਾਰਜਕਾਰੀ ਪ੍ਰਧਾਨ ਆਲ ਇੰਡੀਆ ਮਹਾਵੀਰ ਦਲ। ਅੱਜ ਸਾਡੇ ਮਹਾਵੀਰ ਦਲ ਦੀ ਕਾਰਜਕਾਰਨੀ, ਜਿਹਦੇ ਵਿੱਚ ਸਾਡੇ ਆਲ ਇੰਡੀਆ ਦੇ ਪ੍ਰਧਾਨ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪਵਨ ਜੀ, ਜੋ ਮਾਈਸਰਖਾਨੇ ਮੰਦਿਰ ਦੇ ਸਾਡੇ ਹੈੱਡ ਆਫਿਸ 'ਚ ਬੈਠਦੇ ਆ, ਅਸੀਂ ਸਾਰੀ ਜਥੇਬੰਦੀ ਮਾਈਸਰਖਾਨਾ ਮੰਦਰ ਜਿਹੜਾ ਹੈ, ਜਵਾਲਾ ਮਾਤਾ ਜੀ ਦੀ ਜੋਤ ਆਉਂਦੀ ਹੈ ਜਿੱਥੇ, ਉਹਦੇ ਵਿੱਚ ਸ਼ਰਾਰਤੀ ਅਨਸਰਾਂ ਰਾਹੀਂ ਕਬਜ਼ਾ ਕਰਨ ਤੇ ਬੇਅਦਬੀ ਤੇ ਮਰਿਆਦਾ ਭੰਗ ਕਰਨ ਦੇ ਸਬੰਧ ਦੇ ਵਿੱਚ ਅਸੀਂ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਮਿਲਣ ਆਏ ਸੀ। ਉਹ ਦੋਨੋਂ ਅਵੇਲੇਬਲ ਨਹੀਂ ਸੀ। ਇਸ ਕਰਕੇ ਅਸੀਂ ਐਸਪੀ ਸਿਟੀ ਸਾਹਿਬ ਤੇ ਏਡੀਸੀ ਮੈਮ, ਉਹਨਾਂ ਦੋਨਾਂ ਨੂੰ ਮਿਲ ਕੇ ਆਪਦੀ ਕੰਪਲੇਂਟ ਆਹ ਵਾਲੀ ਦੇ ਕੇ ਆਏ ਹਾਂ ਮਹਾਵੀਰ ਦਲ ਕੰਨੀ। ਮਹਾਵੀਰ ਦਲ ਸੈਂਕੜੋ ਸਾਲ ਪੁਰਾਣੀ ਸੰਸਥਾ ਹੈ। ਇਹਦਾ ਵਿਧਾਨ ਲਿਖਿਆ ਜਾਂਦਾ ਹੈ। ਇਹਦੇ ਵਿਧਾਨ ਦੇ ਤਹਿਤ ਇਹਦੀ ਕਾਰਜਕਾਰੀ ਕਾਰਨੀ ਬਣਦੀ ਹੈ ਤੇ ਜ਼ਿਲ੍ਹੇ ਦੀ ਕਾਰਜਕਾਰਨੀ ਬਣਦੀ ਹੈ। ਰਜਿਸਟਰਡ ਬਾਡੀ ਹੈ, 129 ਨੰਬਰ ਰਜਿਸਟਰਡ ਬਾਡੀ ਸਰਕਾਰ ਕੋਲੇ, 69 ਨੰਬਰ ਸਾਡੀ ਰਜਿਸਟਰਡ ਹੈ। ਤਾਂ ਮਾਈਸਰਖਾਨਾ ਮੰਦਿਰ ਹੈ ਜਿਹੜਾ, ਉਹ ਸੈਂਕੜੋ ਸਾਲ ਪੁਰਾਣਾ ਮੰਦਿਰ ਹੈ, ਜਿੱਥੇ ਮਾਤਾ ਜਵਾਲਾ ਜੀ ਦੀ ਜੋਤ ਆਉਂਦੀ ਹੈ। ਦੇਸ਼ ਵਿਦੇਸ਼ ਤੋਂ ਉੱਥੇ ਸੰਗਤ ਜਨਤਾ ਮਾਤਾ ਦੇ ਚਰਨਾਂ 'ਚ ਸ਼ੀਸ਼ ਨਿਵਾਉਣ ਆਉਂਦੀ ਹੈ। ਉਸ ਮੰਦਿਰ ਦਾ ਰੱਖ ਰਖਾਵ, ਉਸ ਮੰਦਿਰ ਦੀ ਮਰਿਆਦਾ ਤੇ ਸ਼ਰਧਾਲੂਆਂ ਦੇ ਵਾਸਤੇ ਪ੍ਰਬੰਧਨ ਕਰਨਾ ਮਹਾਵੀਰ ਦਲ ਉੱਥੇ ਉਚਿਤ ਪ੍ਰਬੰਧ ਕਰਦਾ ਹੈ। ਕੀ ਹੋਇਆ ਕਿ ਕੱਲ ਸਾਡੇ ਜਿਹੜੇ ਮੌੜ ਹਲਕੇ ਦਾ MLA ਹੈ, ਉਹਦਾ ਭਰਾ ਤੇ ਕੁਝ ਸ਼ਰਾਰਤੀ ਅਨਸਰ ਜੋ 150-200 ਦੀ ਤਾਦਾਦ ਚ ਸੀ, ਉਹ ਕੱਲ 12 ਵਜੇ ਦੇ ਕਰੀਬ ਮਾਈਸਰਖਾਨਾ ਮੰਦਿਰ ਦੇ ਵਿੱਚ ਜੁੱਤਿਆਂ ਨਾਲ ਵੜੇ, ਮਰਿਆਦਾ ਭੰਗ ਕੀਤੀ, ਗਾਲੀ ਗਲੋਚ ਕੀਤਾ। ਸਾਡੀ ਪ੍ਰਧਾਨ ਜੀ ਦੇ ਕਾਰਜਕਾਰਨੀ ਦੀ ਮੀਟਿੰਗ ਚੱਲਦੀ ਸੀ। ਮੀਟਿੰਗ 'ਚ ਵੜ ਕੇ ਸਾਨੂੰ ਜਿਹੜੇ ਮੇਨ ਸਾਡੇ ਅਹੁਦੇਦਾਰ ਸੀ, ਉਹਨਾਂ ਨੂੰ ਬਹੁਤ ਅਪਸ਼ਬਦ ਬੋਲੇ। ਉਦੋਂ ਬਾਅਦ ਸਾਡੇ ਉਸ ਮੀਟਿੰਗ 'ਚ ਪ੍ਰਧਾਨ ਜੀ ਤੇ ਸਾਡੇ ਸੈਕਟਰੀ, ਇਹ ਦੋ ਬੰਦਿਆਂ ਨੂੰ ਅੰਦਰ ਬਹਾ ਲਿਆ, ਇਹਨਾਂ ਨੂੰ ਉੱਥੇ ਡਿਟੇਨ ਕਰ ਲਿਆ, ਹਾਊਸ ਉੱਥੇ ਅਰੈਸਟ ਕਰਕੇ ਜਿਵੇਂ ਬਹਾ ਲੈਂਦੇ ਆ ਬਹਾ ਲਿਆ, ਤੇ ਬਾਕੀ ਸਾਰਿਆਂ ਨੂੰ ਧੱਕੇ ਮਾਰ ਕੇ ਮੰਦਿਰ ਚੋਂ ਬਾਹਰ ਕੱਢਤਾ। ਜਦੋਂ ਇਹ ਕੱਢਤਾ ਤਾਂ ਮੈਨੂੰ ਇਹਨਾਂ ਦਾ ਫੋਨ ਆਇਆ। ਮੈਂ ਉਦੋਂ ਹੀ ਉਸੇ ਟਾਈਮ ਡੀਸੀ ਸਾਹਿਬ ਤੇ ਐਸਐਸਪੀ ਮੈਮ ਨੂੰ ਕਿਹਾ, ਉਹਨਾਂ ਨੇ ਨਾਲ ਦੀ ਨਾਲ ਅਫਸਰਾਂ ਨੂੰ ਭੇਜਿਆ। ਪਰ ਉੱਥੇ ਹਾਲਾਤ ਇਹੋ ਜਿਹੇ ਬਣ ਗਏ ਸੀ ਕਿ ਜੋ ਬੋਲੀ ਜਾਂਦੇ ਸੀ ਅਫਸਰ ਤੇ ਬੇਬਸ ਸੀ, ਪ੍ਰਸ਼ਾਸਨ ਬੇਬਸ ਸੀ, ਤੇ ਉਹਨਾਂ ਨੇ ਸਾਡੇ ਪ੍ਰਧਾਨ ਤੇ ਸੈਕਟਰੀ ਨੂੰ ਨੀਚੇ ਆਪਦੇ ਪੈਰਾਂ ਤੱਕ ਬਹਾਉਣ ਤਾਈਂ ਗਏ, ਜੁੱਤਿਆਂ ਨਾਲ ਵੜੇ, ਗਾਲੀ ਗਲੋਚ ਕੀਤਾ। ਜਿਹੜੇ ਪ੍ਰਸ਼ਾਦ ਵਾਲੇ ਕਮਰੇ ਐ, ਜਿੱਥੇ ਪ੍ਰਸ਼ਾਦ ਚੜਿਆ, ਮੇਲਾ ਹੋਇਆ ਸੀ ਨਰਾਤਿਆਂ ਦਾ, ਉੱਥੇ ਵੜ ਕੇ ਜੁੱਤਿਆਂ ਨਾਲ ਤੇ ਉੱਥੇ ਵੀ ਜੂਠ ਪਾਈ। ਉਹਦੇ ਨਾਲ ਫਿਰ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ। ਜਿਹੜਾ ਇਹ ਕੰਮ ਹੋਇਆ, ਇਹ ਕੰਮ ਬਹੁਤ ਗਲਤ ਹੈ। ਇਹੋ ਜਿਹਾ ਕੰਮ ਤਾਂ ਅੱਤਵਾਦ ਦੇ ਦੌਰਾਨ ਵੀ ਪੰਜਾਬ ਦੇ ਵਿੱਚ ਨਹੀਂ ਹੋਇਆ। ਇਹੋ ਜਿਹਾ ਕੰਮ ਤਾਂ ਕਿਸੇ ਹੋਰ ਸਰਕਾਰ ਦੇ ਦੌਰਾਨ ਵੀ ਪੰਜਾਬ ਦੇ ਵਿੱਚ ਨਹੀਂ ਹੋਇਆ। ਮੌਜੂਦਾ MLA ਹੋਵੇ, ਉਹਦਾ ਭਰਾ ਹੋਵੇ, ਉਹ ਸ਼ਰਾਰਤੀ ਅਨਸਰਾਂ ਨਾਲ ਮੰਦਿਰ 'ਚ ਵੜ ਕੇ ਕਬਜ਼ਾ ਲਵੇ ਔਰ ਉਸ ਮੰਦਿਰ ਦਾ ਕਬਜ਼ਾ ਲਵੇ ਜਿਹੜਾ ਪ੍ਰਾਚੀਨ ਤੇ ਦੇਸ਼ ਦਾ ਪ੍ਰਸਿੱਧ ਮੰਦਿਰ ਹੈ ਤੇ ਜਿੱਥੇ ਲੋਕਾਂ ਦੀ, ਹਰ ਧਰਮ ਦੇ ਲੋਕਾਂ ਦੀ ਆਸਥਾ ਜੁੜੀ ਹੋਈ ਹੈ। ਅੱਜ ਅਸੀਂ ਪਹਿਲਾਂ ਸਾਡੇ ਡੈਪੂਟੇਸ਼ਨਾਂ ਨੇ 12 ਵਜੇ ਦੀ ਮੀਟਿੰਗ ਕਾਲ ਕੀਤੀ ਸੀ, ਪਰ ਅਸੀਂ ਉਸ ਤੋਂ ਪਹਿਲਾਂ ਇਹ ਆਪਦੀ ਇੱਕ ਕੰਪਲੇਂਟ ਦੋਨੇ ਅਫਸਰ ਸਾਹਿਬਾਨ ਨੂੰ ਨਿੱਜੀ ਤੌਰ ਤੇ ਦਿੱਤੀ ਹੈ। ਇਹਦਾ ਇੱਕ ਉਤਾਰਾ ਅਸੀਂ ਗਵਰਨਰ ਸਾਹਿਬ, ਮੁੱਖ ਮੰਤਰੀ, ਚੀਫ ਸੈਕਟਰੀ ਪੰਜਾਬ, DGP Punjab ਤੇ DIG ਸਾਹਿਬ, ਇਹਨਾਂ ਨੂੰ ਵੀ ਅਸੀਂ ਇਹ ਉਤਾਰੇ ਭੇਜਾਂਗੇ। ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਅਫਸਰ ਸਾਹਿਬਾਨਾਂ ਨੂੰ ਮਿਲ ਕੇ ਆਏ ਹਾਂ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਐਦੋਂ ਪਹਿਲਾਂ ਕਿ ਇਹ ਮਸਲਾ ਖਰਾਬ ਹੋਵੇ, ਐਦੋਂ ਪਹਿਲਾਂ ਕਿ ਇਹਦੇ ਵਿੱਚ ਧਾਰਮਿਕ ਰੰਗ ਵੜੇ, ਕਿਉਂਕਿ ਇਸ ਮਸਲੇ ਤੇ ਕੋਈ ਜਥੇਬੰਦੀਆਂ ਜਾਂ ਹੋਰ ਸਾਰੇ ਰਲ ਕੇ ਮਜਬੂਰ ਹੋ ਜਾਣ ਕਿ ਫੇਰ ਉੱਥੇ ਜਾ ਕੇ ਕੋਈ ਦੰਗਾ ਹੋਵੇ, ਅਮਨ ਕਾਨੂੰਨ ਦੀ ਸਥਿਤੀ ਖਰਾਬ ਹੋਵੇ, ਪ੍ਰਸ਼ਾਸਨ ਦੇ ਹੱਥ ਚੋਂ ਗੱਲ ਬਾਹਰ ਚਲੀ ਜਾਵੇ। ਅੱਜ ਵੀ ਉਹਨਾਂ ਬੰਦਿਆਂ ਨੇ ਉੱਥੇ ਕੈਮਰੇ ਬੰਦ ਕਰਤੇ, ਕੈਮਰੇ ਬੰਦ ਕਰਕੇ ਉੱਥੇ ਮੌਕੇ ਤੇ ਬੈਠੇ ਸਾਡੀ ਜਥੇਬੰਦੀ ਨੂੰ ਬਾਹਰ ਕੱਢਤਾ।
ਉੱਥੇ ਚੜਾਵਾ ਚੜਿਆ, ਲੱਖਾਂ ਰੁਪਇਆਂ ਦਾ ਚੜਾਵਾ ਮੇਲੇ 'ਚ ਚੜਿਆ। ਉੱਥੇ ਲੋਕਾਂ ਨੇ ਗੋਲਡ ਜੁਐਲਰੀ, ਜੋ ਲੋਕਾਂ ਦੀ ਸੇਵਾ ਭਾਵਨਾ ਸੀ, ਕੱਪੜਾ ਲੱਤਾ, ਸ਼ਾਲ, ਕਿਸੇ ਦਾ ਜੋ ਵੀ ਭਾਵਨਾ ਸੀ, ਬਰਤਨ, ਉਹ ਸਾਰੀਆਂ ਭੇਟਾਵਾਂ ਚੜਾਈਆਂ। ਕੈਮਰੇ ਬੰਦ ਹੈ, ਕਬਜ਼ਾ ਉਹ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਰਾਹੀਂ ਤੇ ਮੇਰੀ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਬੇਨਤੀ ਹੈ, ਉਹਨਾਂ ਨਾਲ ਸਖਤੀ ਨਾਲ ਨਜਿੱਠਿਆ ਜਾਵੇ। ਇਸ ਦੀ ਅਮਨ ਕਾਨੂੰਨ ਦੀ ਸ਼ਾਂਤੀ ਜਿਹੜੀ ਹੈ ਉਹ ਬਹਾਲ ਰੱਖਣ ਵਾਸਤੇ ਤੁਰੰਤ ਉਥੇ ਕਾਰਵਾਈ ਕਰਕੇ ਪੁਲਿਸ ਅਧਿਕਾਰੀਆਂ ਨੂੰ ਲਾ ਕੇ ਉਹਨਾਂ ਨੂੰ ਬਾਹਰ ਕੱਢ ਕੇ ਤੇ ਉੱਥੇ ਪੂਰਾ ਪਹਿਰਾ ਦਿੱਤਾ ਜਾਵੇ। ਔਰ ਜਿਹੜੇ ਸਿਕਿਉਰਿਟੀ ਵਾਲੇ ਉੱਥੇ ਲੱਗੇ ਹੋਏ ਆ, ਪ੍ਰਾਈਵੇਟ ਸਿਕਿਉਰਿਟੀ ਹੈ, ਸਾਡੀ ਸਿਕਿਉਰਿਟੀ ਸੀ, ਉਹ ਰਲੇ ਹੋਏ ਆ, ਉਹ ਉਹਨਾਂ ਨਾਲ ਰਲ ਪਏ। ਉਹਨਾਂ ਨੇ ਮੇਲੇ ਦੇ ਦੌਰਾਨ ਇੱਕ ਮੁੰਡੇ ਨੂੰ ਬਹੁਤ ਜ਼ਿਆਦਾ ਡਾਂਗਾਂ ਨਾਲ ਸਿਕਿਉਰਿਟੀ ਵਾਲੇ ਨੇ ਕੁੱਟਿਆ। ਉਹਨਾਂ ਸਿਕਿਉਰਿਟੀ ਵਾਲਿਆਂ ਨੂੰ ਤੁਰੰਤ ਅਸੀਂ, ਕਿਉਂਕਿ ਉਹਨਾਂ ਨੂੰ ਕਿਹਾ ਉਹਦੀ ਜਿਹੜਾ ਸਿਕਿਉਰਿਟੀ ਪ੍ਰਾਈਵੇਟ ਵਾਲਾ ਵੀ ਤੁਸੀਂ ਇਹਨੂੰ ਬਾਹਰ ਲੈ ਕੇ ਜਾਓ, ਪਰ ਉਹ ਸਾਰੇ ਰਲ ਚੁੱਕੇ। ਉਹਨਾਂ ਸਿਕਿਉਰਿਟੀ ਵਾਲਿਆਂ ਨੂੰ ਤੁਰੰਤ ਪ੍ਰਸ਼ਾਸਨ ਇੰਟਰਵੀਨ ਕਰਕੇ ਉੱਥੋਂ ਬਾਹਰ ਕੱਢੇ, ਨਵੇਂ ਸਿਕਿਉਰਿਟੀ ਵਾਲੇ ਲੱਗਣ ਉੱਥੇ। ਔਰ ਜਿਹੜੀ ਕੁੱਟਣ ਦੀ ਵੀਡੀਓ ਆ, ਜੇ ਮੈਂ ਤੁਹਾਨੂੰ ਵੀਡੀਓ ਦਿਖਾਦਾ, ਡਾਂਗਾ ਨਾਲ ਇੱਕ ਲਾਂਗਰੀ ਮੁੰਡਾ ਜਿਹੜਾ ਲੰਗਰ 'ਚ ਸੇਵਾ ਮੇਲੇ 'ਚ ਕਰਦਾ ਸੀ, ਉਹ ਸਿਕਿਉਰਿਟੀ ਵਾਲੇ ਨੇ ਕੁੱਟਿਆ। ਇਹ ਸਾਡੀ ਮੰਗ ਹੈ ਉਹਨਾਂ ਦੇ ਪਰਚਾ ਦਰਜ ਕੀਤਾ ਜਾਵੇ, ਤੁਰੰਤ ਕਾਰਵਾਈ ਕੀਤੀ ਜਾਵੇ, ਮੰਦਰ 'ਚੋਂ ਬਾਹਰ ਕੱਢਿਆ ਜਾਵੇ, ਸਿਕਿਉਰਿਟੀ ਦੇ ਪ੍ਰਬੰਧਨ ਕੀਤੇ ਜਾਣ। ਜਿਹੜੀ ਸਾਡੇ ਨਾਲ ਬਦਸਲੂਕੀ, ਬੇਅਦਬੀ, ਅੱਡ ਅੱਡ ਧਾਰਾਵਾਂ ਜੋ ਵੀ ਕਬਜ਼ੇ ਦੀਆਂ ਬਣਦੀਆਂ, ਉਹਨਾਂ ਦੇ ਖਿਲਾਫ ਤੁਰੰਤ ਪਰਚਾ ਦਰਜ ਕਰਨਾ ਚਾਹੀਦਾ।
ਹਿੰਦੂ ਸਿੱਖ ਦਾ ਮਸਲਾ ਤਾਂ ਨਹੀਂ ਉੱਥੇ ਕੋਈ?
ਜਿੱਥੋਂ ਤੱਕ ਸਵਾਲ ਹੈ ਹਿੰਦੂ ਸਿੱਖ ਦਾ ਮਸਲਾ ਨਾ ਤਾਂ ਅਸੀਂ ਬਣਾਉਣਾ ਚਾਹੁੰਦੇ ਹਾਂ ਤੇ ਨਾ ਹੀ ਸਾਡੇ ਸੂਬੇ 'ਚ ਇਹੋ ਜਿਹੇ ਮਸਲੇ ਕਦੇ ਮੰਦਰ, ਗੁਰਦੁਆਰੇ, ਡੇਰਿਆਂ 'ਚ ਕਬਜ਼ਿਆਂ ਸੰਬੰਧੀ ਹੋਏ ਹੈ। ਇਹ ਸ਼ਰਾਰਤੀ ਬੰਦੇ ਤੇ ਸਰਕਾਰ ਦੇ ਕੁਝ ਚੁਣਿੰਦੇ MLA ਦੀ ਆੜ ਦੇ ਵਿੱਚ ਇਹ ਕੰਮ ਕਰ ਰਹੇ ਹੈ। ਤਾਂ ਮੇਰੀ ਬੇਨਤੀ ਹੈ ਗਵਰਨਮੈਂਟ ਆਫ ਪੰਜਾਬ ਨੂੰ ਵੀ, ਚਾਹੇ ਪਾਰਟੀ ਕੋਈ ਵੀ ਹੋਵੇ, ਪਰ ਮੰਦਰਾਂ ਦੇ ਕਬਜ਼ੇ ਅੱਤਵਾਦ ਦੇ ਦੌਰਾਨ ਵੀ ਨਹੀਂ ਹੋਏ। ਮੰਦਰਾਂ ਦੇ ਕਬਜ਼ੇ, ਗੁਰਦੁਆਰਿਆਂ ਦੇ ਕਬਜ਼ੇ, ਡੇਰਿਆਂ ਦੇ ਕਬਜ਼ੇ ਕਦੇ ਵੀ ਕਿਸੇ ਜਥੇਬੰਦੀਆਂ ਨੇ ਇਸ ਤਰੀਕੇ ਨਾਲ 100, 150, 200 ਬੰਦਾ ਵੜ ਕੇ ਗਾਲਾਂ ਦੇ ਕੇ, ਜਲੀਲ ਕਰਕੇ, ਮਰਿਆਦਾ ਭੰਗ ਕਰਕੇ, ਬੇਅਦਬੀਆਂ ਕਰਕੇ, ਅੰਦਰ ਕਰਕੇ, ਇਹੋ ਜਿਹਾ ਮਾਹੌਲ ਪੰਜਾਬ 'ਚ ਕਦੇ ਨਹੀਂ ਬਣਿਆ। ਇਸ ਤੇ ਤੁਰੰਤ ਸਖਤੀ ਨਾਲ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਔਰ ਉਹਨਾਂ ਦੇ ਪੂਰੀ ਸਖਤੀ ਕਰਨੀ ਚਾਹੀਦੀ ਹੈ ਔਰ ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ ਹੈ।
ਹਾਂਜੀ ਮੈਮ, ਮੈਂ ਮਹਾਂਵੀਰ ਦਲ ਵਾਲੇ ਇੱਕ ਮੰਗ ਪੱਤਰ ਦੇ ਕੇ ਗਏ ਔਰ ਉਹਨਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਆ ਵੀ MLA ਦੇ ਭਰਾ ਵੱਲੋਂ ਮੰਦਿਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ, ਮੇਰੇ ਕੋਲ ਇੱਕ ਮੰਗ ਪੱਤਰ ਜੋ ਹੈ ਜੀ, ਮਹਾਵੀਰ ਦਲ, ਸਨਾਤਨ ਧਰਮ ਮਹਾਵੀਰ ਦਲ ਵੱਲੋਂ ਇੱਕ ਮੰਗ ਪੱਤਰ ਮੈਨੂੰ ਦਿੱਤਾ ਗਿਆ ਹੈ ਔਰ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਦੱਸਣ ਮੁਤਾਬਕ ਮੰਦਿਰ ਦੇ ਵਿੱਚ ਕੁਝ ਲੋਕ ਜਿਹੜੇ ਨੇ ਉਹ ਮੌਜੂਦ ਨੇ। ਸੋ ਮੈਂ ਸਾਰੀ ਗੱਲ ਉਹਨਾਂ ਦੀ ਜਿਹੜੀ ਹੈਗੀ ਆ ਉਹ ਸੁਣੀ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਜੀ ਆਪਣੇ ਵੱਲੋਂ ਕਿ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਅਸੀਂ ਮਾਮਲੇ ਨੂੰ ਜਿਹੜਾ ਹੈ ਇਨਕੁਆਇਰੀ ਕਰਕੇ ਅਸੀਂ ਹੱਲ ਕਰੀਏ। ਸੋ ਮੌਕੇ ਤੇ ਜਿਹੜੇ ਹੈਗੇ ਆ ਮਾਈਸਰਖਾਨਾ ਜਿਹੜਾ ਹੈ ਉਹ ਮੌੜ ਦੇ ਵਿੱਚ ਪੈਂਦਾ ਹੈਗਾ। ਸੋ ਅਸੀਂ ਜਿਹੜਾ ਹੈਗਾ ਕੋਸ਼ਿਸ਼ ਕਰ ਰਹੇ ਹਾਂ ਕਿ ਧਾਰਮਿਕ ਭਾਵਨਾਵਾਂ ਜਿਹੜੀਆਂ ਹੈਗੀਆਂ ਉਹਨਾਂ ਦਾ ਵੀ ਖਿਆਲ ਰੱਖਦੇ ਹੋਏ ਅਸੀਂ ਤੁਰੰਤ ਜਿਹੜਾ ਹੈਗਾ ਇਸ ਦਾ ਹੱਲ ਕਰ ਸਕੀਏ।
ਮੈਂ ਕਹਿਣਾ ਕਿ ਮੰਦਿਰ ਕਮੇਟੀ ਨੂੰ ਬਾਹਰ ਹੀ ਕੱਢ ਦਿੱਤਾ ਗਿਆ।
ਉਹਨਾਂ ਨੇ ਜਿਹੜਾ ਹੈਗਾ ਜੀ ਆਪਣਾ ਮੰਗ ਪੱਤਰ ਜਿਹੜਾ ਹੈ, ਮੰਗ ਪੱਤਰ ਦੇ ਵਿੱਚ ਹੋਰ ਵੀ ਕਈ ਦੋ ਤਿੰਨ ਗੱਲਾਂ ਜਿਹੜੀਆਂ ਉਹਨਾਂ ਨੇ ਮੈਂਸ਼ਨ ਕੀਤੀਆਂ ਹੈਗੀਆਂ। ਸੋ ਅਸੀਂ ਬਿਲਕੁਲ ਬੜੇ ਆਰਾਮ ਨਾਲ ਉਹਨਾਂ ਨੇ ਜਿਹੜੀ ਹੈਗੀ ਹੈ ਸਾਰੀ ਗੱਲਬਾਤ ਦੱਸੀ ਹੈ। ਸੋ ਅਸੀਂ ਜਿਹੜਾ ਹੈਗਾ ਤੁਰੰਤ ਇਹਦੇ ਤੇ ਐਕਸ਼ਨ ਲਵਾਂਗੇ।
ਅੰਦਰ ਇੱਕ ਮੰਦਰ ਦੀ ਸੰਸਥਾ ਵਾਲੇ ਮੰਗ ਪੱਤਰ ਦੇ ਕੇ ਗਏ, ਕੀ ਮਾਮਲਾ ਕੀ ਹੈ ਤੇ ਕੀ ਮੰਗ ਆ ਉਹਨਾਂ ਦੀ?
ਇਹਨਾਂ ਵੱਲੋਂ ਅੱਜ ਜੋ ਮੰਦਰ ਦੀ ਕਮੇਟੀ ਹੈਗੀ ਮਾਈਸਰਖਾਨਾ ਮੰਦਰ ਦੀ, ਉਹਨਾਂ ਵੱਲੋਂ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਕੁਛ ਉਹਨਾਂ ਨੇ ਐਲੀਗੇਸ਼ਨ ਲਗਾਏ ਨੇ ਕਿ ਜਿਹੜੀ ਕਮੇਟੀ ਹੈਗੀ ਹੈ ਉਹਦੇ ਨਾਲ ਜਿਹੜਾ ਪਿੰਡ ਵਾਲਿਆਂ ਨਾਲ ਕੋਈ ਉਹਨਾਂ ਦਾ ਇਸ਼ੂ ਡਿਸਪਿਊਟ ਹੈਗਾ। ਉਸ ਦੇ ਰਿਗਾਰਡਿੰਗ ਜਿਹੜੀ ਹੈਗੀ ਹੈ, ਅਸੀਂ ਇਹ ਮੰਗ ਪੱਤਰ ਲੈ ਕੇ ਹੁਣ ਅੱਗੇ ਫਰਦਰ ਜਿਹੜਾ ਡੀਐਸਪੀ ਦਿਹਾਤੀ ਜਿਹੜੇ ਹੈਗੇ ਨੇ ਇਸ਼ੂ ਹੈਗਾ ਉਹਦੀ ਡਿਊਟੀ ਲਗਾਈ ਗਈ ਹੈ। ਜਲਦੀ ਹੀ ਜਿਹੜਾ ਹੈ ਇਸ਼ੂ ਹੈਗਾ ਇਹਨੂੰ ਐਮੀਕੇਬਲੀ ਰਿਜ਼ੋਲਵ ਕਰ ਲਿਆ ਜਾਊਗਾ।
ਜਿਹੜੇ ਆਏ ਸੀ ਮੰਦਰ ਕਮੇਟੀ ਵਾਲੇ ਸੀ?
ਹਾਂਜੀ, ਜਿਹੜੇ ਕਮੇਟੀ ਹੈ ਮਾਈਸਰਖਾਨਾ ਮੰਦਰ ਦੀ ਕਮੇਟੀ ਦੇ ਮੈਂਬਰ ਸਾਹਿਬਾਨ ਸੀਗੇ, ਉਹਨਾਂ ਵੱਲੋਂ ਜਿਹੜਾ ਹੈਗਾ ਜੋ ਵੀ ਆਪਣੇ ਇਸ਼ੂ ਸੀਗੇ ਉਹ ਇੱਕ ਮੰਗ ਪੱਤਰ ਦੇ ਤੌਰ ਤੇ ਦਿੱਤੇ ਗਏ ਨੇ। ਤੇ ਇਸ ਸੰਬੰਧ ਵਿੱਚ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਡੀਐਸਪੀ ਦਿਹਾਤੀ ਜਿਹੜੇ ਸ਼੍ਰੀ ਹਰਜੀਤ ਸਿੰਘ ਜੀ ਨੇ, ਉਹਨਾਂ ਦੀ ਡਿਊਟੀ ਲਗਾਈ ਗਈ ਹੈ ਤੇ ਕੋਸ਼ਿਸ਼ ਹੈ ਕਿ ਜਲਦੀ ਜਿਹੜਾ ਇਸ ਮਸਲੇ ਨੂੰ ਐਮੀਕੇਬਲੀ ਰਿਜ਼ੋਲਵ ਕਰ ਲਿਆ ਜਾਵੇ।
ਤਾਂ ਸਰ ਕਹਿ ਰਹੇ ਆ ਵੀ ਮੰਦਰ ਦੀ ਕਮੇਟੀ ਨੇ ਨਹੀਂ ਵੜਨ ਦਿੱਤਾ ਜਾ ਰਿਹਾ, ਕੁਝ ਲੋਕਾਂ ਵੱਲੋਂ ਕਬਜ਼ਾ ਕੀਤਾ ਗਿਆ।
ਹਾਂਜੀ, ਬਿਲਕੁਲ ਇੱਦਾਂ ਦੀ ਜਿਹੜੀ ਕਿਉਂਕਿ ਉਹਨਾਂ ਨੇ ਇਸ਼ੂ ਧਿਆਨ ਦੇ ਵਿੱਚ ਲਿਆਂਦਾ ਹੈ, ਇਹਨੂੰ ਮੌਕੇ ਦੇ ਉੱਪਰ ਔਨ the spot verify ਕੀਤਾ ਜਾਊਗਾ ਕਿ ਜੋ ਵੀ ਐਜ਼ ਪਰ ਲਾਅ ਹੋਊਗਾ ਉਸ ਪਰ ਬਣਦੀ ਕਾਰਵਾਈ ਕੀਤੀ ਜਾਊਗੀ।